ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਸਪੀਕ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ gurdwara pathar Sahib ਬਾਰੇ। gurdwara pathar Sahib ਲੇਹ ਤੋਂ ਲਗਭਗ 25 ਮੀਲ ਦੂਰ ਲੇਹ ਕਾਰਗਿਲ ਸੜਕ ਤੇ ਸਮੁੰਦਰੀ ਤਲ ਤੋਂ 12,000 ਫੁੱਟ ਦੀ ਉਚਾਈ ਤੇ ਸਥਿਤ ਹੈ। guru nanak dev ji ਨੇ ਆਪਣੇ ਜੀਵਨ ਕਾਲ ਦੌਰਾਨ ਕਈ ਦੂਰ ਦੁਰਾਡੇ ਸਥਾਨਾਂ ਦੀ ਯਾਤਰਾ ਕੀਤੀ ਅਤੇ ਅਜਿਹਾ ਹੀ ਇੱਕ ਸਥਾਨ ਤਿੱਬਤ ਸੀ। guru nanak dev ji ਨੂੰ ਤਿੱਬਤੀ ਬੋਧੀਆਂ ਦੁਆਰਾ ਚੰਗੀ ਤਰ੍ਹਾਂ ਸਤਿਕਾਰਿਆ ਜਾਂਦਾ ਹੈ, ਜੋ ਉਹਨਾਂ ਨੂੰ ਸੰਤ ਮੰਨਦੇ ਹਨ। ਤਿੱਬਤ ਵਿੱਚ ਬੋਧੀਆਂ ਦੇ ਅਧਿਆਤਮਿਕ ਆਗੂ ਦਲਾਈ ਲਾਮਾ ਨੇ ਕੁਝ ਸਿੱਖ ਆਗੂਆਂ ਨਾਲ ਗੱਲਬਾਤ ਵਿੱਚ ਇਸ ਗੱਲ ਦੀ ਪੁਸ਼ਟੀ ਕਰਦਿਆਂ ਕਿਹਾ ਹੈ ਕਿ ਤਿੱਬਤੀ ਲੋਕ guru nanak dev ji ਨੂੰ ਗੁਰੂ ਗੋਮਕਾ ਮਹਾਰਾਜ ਦੇ ਨਾਮ ਹੇਠ ਇੱਕ ਬੋਧੀ ਸੰਤ ਵਜੋਂ ਸਤਿਕਾਰਦੇ ਹਨ। gurdwara pathar Sahib ਦਾ ਇਤਿਹਾਸ। ਇਤਿਹਾਸ ਦੇ ਪੰਨੇ ਪਲਟਣ ਤੇ ਪਤਾ ਚੱਲਦਾ ਹੈ ਕਿ guru nanak dev ji ਨੇ 1517 ਤੋਂ 18 ਵਿੱਚ ਇੱਥੇ ਆਪਣੀ ਮੌਜੂਦਗੀ ਦੀ ਨਿਸ਼ਾਨਦੇਹੀ ਕੀਤੀ ਸੀ। ਸਿੱਕਮ, ਨੇਪਾਲ ਅਤੇ ਤਿੱਬਤ ਦਾ ਦੌਰਾ ਕਰਨ ਤੋਂ ਬਾਅਦ ਸ਼੍ਰੀਨਗਰ ਰਾਹੀਂ ਪੰਜਾਬ ਦੀ ਅਗਲੀ ਯਾਤਰਾ ਤੇ ਉਹਨਾਂ ਨੇ ਇਸ ਸਥਾਨ ਤੇ ਆਰਾਮ ਕਰਨ ਦਾ ਫੈਸਲਾ ਕੀਤਾ। ਹਾਲਾਂਕਿ ਲੋਕ ਕਥਾਵਾਂ ਅਨੁਸਾਰ guru nanak dev ji ਦਾ ਠਹਿਰਨਾ ਇੰਨਾ ਆਸਾਨ ਨਹੀਂ ਸੀ। ਉਲਟ ਪਹਾੜੀ ਉੱਤੇ ਇੱਕ ਜ਼ਾਲਮ ਭੂਤ ਮੌਜੂਦ ਸੀ ਅਤੇ ਲੋਕਾਂ ਨੂੰ ਡਰਾਉਂਦਾ ਸੀ। ਉਹ ਲੋਕਾਂ ਨੂੰ ਮਾਰਨ ਤੋਂ ਬਾਅਦ ਖਾਣ ਲਈ ਬਦਨਾਮ ਸੀ। ਇਸ ਤਰ੍ਹਾਂ ਸਥਾਨਕ ਲੋਕਾਂ ਨੇ ਸਰਬ ਸ਼ਕਤੀਮਾਨ ਨੂੰ ਮਦਦ ਲਈ ਬੇਨਤੀ ਕੀਤੀ। ਉਹਨਾਂ ਦੀ ਦੁਰਦਸ਼ਾ ਸੁਣ ਕੇ ਗੁਰੂ ਜੀ ਨੇ ਉਹਨਾਂ ਦੀ ਮਦਦ ਕੀਤੀ। ਆਖਿਰਕਾਰ ਉਹ ਪਹਾੜੀ ਦੇ ਹੇਠਾਂ ਦਰਿਆ ਦੇ ਕੰਢੇ ਤੇ ਵਸ ਗਏ, ਜਿੱਥੇ ਨਿਰਦਈ ਜੀਵ ਰਹਿੰਦਾ ਸੀ। ਗੁਰੂ ਜੀ ਨੇ ਲੋਕਾਂ ਨੂੰ ਉਪਦੇਸ਼ ਦੇਣਾ ਸ਼ੁਰੂ ਕੀਤਾ ਅਤੇ ਇਸ ਲਈ ਪ੍ਰਸਿੱਧ ਹੋਏ। ਇਸ ਨਾਲ ਭੂਤ ਦਾ ਗੁੱਸਾ ਵੱਧ ਗਿਆ ਅਤੇ ਉਸਨੇ guru nanak dev ji ਨੂੰ ਮਾਰਨ ਦਾ ਫੈਸਲਾ ਕਰ ਲਿਆ। ਆਪਣੀਆਂ ਯੋਜਨਾਵਾਂ ਨੂੰ ਪੂਰਾ ਕਰਨ ਲਈ ਉਸਨੇ ਗੁਰੂ ਜੀ ਤੇ ਇੱਕ ਵੱਡੀ ਚਟਾਨ ਸੁੱਟ ਦਿੱਤੀ। ਪਰ ਜਿਵੇਂ ਉਹ ਕਹਿੰਦੇ ਹਨ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਅਤੇ ਜਦੋਂ ਸਵਾਲ ਕਰਨ ਵਾਲਾ ਵਿਅਕਤੀ ਖੁਦ ਰੱਬ ਹੈ ਤਾਂ ਚਮਤਕਾਰ ਸਪਸ਼ਟ ਹਨ। ਬਾਬੇ ਨਾਨਕ ਨੂੰ ਇੱਕ ਇੰਚ ਵੀ ਨੁਕਸਾਨ ਨਾ ਹੋਇਆ, ਕਿਉਂਕਿ ਚਟਾਨ ਪਿਘਲ ਕੇ ਮੋਮ ਵਾਂਗ ਬਦਲ ਕੇ ਆਪਣਾ ਰੂਪ ਧਾਰਨ ਕਰ ਗਈ ਸੀ। ਇਸ ਨੇ ਭੂਤ ਨੂੰ ਪੂਰੀ ਤਰ੍ਹਾਂ ਸਦਮੇ ਦੀ ਸਥਿਤੀ ਵਿੱਚ ਪਾ ਦਿੱਤਾ। ਗੁੱਸੇ ਵਿੱਚ ਆ ਕੇ ਸ਼ੈਤਾਨ ਨੇ ਫਿਰ ਆਪਣੀ ਯੋਜਨਾ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ। ਇਸ ਵਾਰ ਉਸਨੇ ਪੂਰੀ ਤਾਕਤ ਨਾਲ ਚਟਾਨ ਨੂੰ ਲੱਤ ਮਾਰਨ ਦਾ ਯਤਨ ਕੀਤਾ। ਫਿਰ ਇੱਕ ਚਮਤਕਾਰ ਹੋਇਆ, ਪਿਘਲੇ ਹੋਏ ਪੱਥਰ ਤੇ ਰਾਖਸ਼ ਦਾ ਪੈਰ ਚਿਪਕ ਗਿਆ। guru nanak dev ji ਦੀਆਂ ਸ਼ਕਤੀਆਂ ਅਤੇ ਅਮਰਤਾ ਨੂੰ ਸਵੀਕਾਰ ਕਰਦੇ ਹੋਏ ਭੂਤ ਨੇ ਉਹਨਾਂ ਮੂਲ ਨਿਵਾਸੀਆਂ ਨੂੰ ਪਰੇਸ਼ਾਨ ਕਰਨਾ ਬੰਦ ਕਰ ਦਿੱਤਾ। ਬਾਅਦ ਵਿੱਚ guru nanak dev ji ਦੇ ਵਾਪਸ ਆ ਗਏ ਅਤੇ ਇਸ ਘਟਨਾ ਨੂੰ ਲੰਬੇ ਸਮੇਂ ਲਈ ਭੁਲਾ ਦਿੱਤਾ ਗਿਆ।
gurdwara pathar Sahib ਦਾ ਪੁਨਰ ਜਨਮ। ਇਹ 1970 ਦੇ ਦਹਾਕੇ ਦੇ ਅਖੀਰ ਵਿੱਚ ਸੀ ਜਦੋਂ ਲੇਹ ਨਮੂ ਸੜਕ ਦੇ ਨਿਰਮਾਣ ਵਿੱਚ ਪਵਿੱਤਰ ਪੱਥਰ ਦੁਬਾਰਾ ਤਸਵੀਰ ਵਿੱਚ ਆਇਆ ਸੀ। ਇਸ ਕਾਰਨ ਉਸਾਰੀ ਦਾ ਕੰਮ ਰੁਕਿਆ ਹੋਇਆ ਸੀ ਅਤੇ ਚਟਾਨ ਨੂੰ ਹਿਲਾਉਣ ਲਈ ਅਣਥੱਕ ਯਤਨ ਕੀਤੇ ਗਏ ਸਨ। ਹਾਲਾਂਕਿ ਸਭ ਕੁਝ ਵਿਅਰਥ ਗਿਆ। ਉਸ ਰਾਤ ਬੁਲਡੋਜ਼ਰ ਦੇ ਡਰਾਈਵਰ ਸਮੇਤ ਲੋਕਾਂ ਨੇ ਇੱਕ ਪਰਮ ਸ਼ਕਤੀ ਦੀ ਕਲਪਨਾ ਕੀਤੀ ਸੀ। ਉਹਨਾਂ ਨੂੰ ਪੱਥਰ ਨੂੰ ਨਾ ਹਿਲਾਉਣ ਦਾ ਹੁਕਮ ਦਿੱਤਾ ਗਿਆ ਸੀ। ਇਹ ਸਾਰੀ ਘਟਨਾ ਫੌਜੀ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦੀ ਗਈ, ਜਿਨ੍ਹਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਉਹਨਾਂ ਨੇ ਸਪਸ਼ਟ ਤੌਰ ਤੇ ਚਟਾਨ ਨੂੰ ਉਡਾਉਣ ਦਾ ਫੈਸਲਾ ਕੀਤਾ। ਫੌਜੀ ਅਫਸਰ ਦੀ ਹੈਰਾਨੀ ਦੀ ਗੱਲ ਹੈ ਕਿ ਉਸ ਦਾ ਚਟਾਨ ਨੂੰ ਨਾ ਹਿਲਾਉਣ ਦਾ ਉਹੀ ਸੁਪਨਾ ਸੀ। ਸੁਪਨੇ ਨੂੰ ਨਜ਼ਰਅੰਦਾਜ਼ ਕਰਦਿਆਂ ਉਸ ਨੇ ਅਗਲੀ ਸਵੇਰ ਉਸੇ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਰ ਇਸ ਵਾਰ ਉਹ ਹੋਰ ਵਰਕਰਾਂ ਦੇ ਨਾਲ ਕਈ ਲਦਾਖੀਆਂ ਅਤੇ ਲਾਮਾ ਨਾਲ ਭਿੜ ਗਿਆ। ਉਹਨਾਂ ਨੇ ਸ੍ਰੀ guru nanak dev ji ਦੀ ਸਮੁੱਚੀ ਘਟਨਾ ਦਾ ਵਰਣਨ ਕੀਤਾ ਅਤੇ ਪਵਿੱਤਰ ਚਟਾਨ ਦੇ ਪਿੱਛੇ ਦਾ ਰਹੱਸ ਤੋਂ ਪਰਦਾ ਉਠਾਇਆ। ਬਾਅਦ ਵਿੱਚ ਸਥਾਨਕ ਲੋਕਾਂ, ਫੌਜ ਦੇ ਅਧਿਕਾਰੀ ਅਤੇ ਲਾਮਾ ਦੀ ਮਦਦ ਨਾਲ ਉੱਥੇ ਇੱਕ ਗੁਰਦੁਆਰਾ ਬਣਵਾਇਆ ਗਿਆ। ਪਵਿੱਤਰ ਸਥਾਨ ਨੂੰ ਪੱਥਰ ਸਾਹਿਬ ਗੁਰਦੁਆਰਾ ਵਜੋਂ ਨਿਵਾਜ਼ਿਆ ਗਿਆ। ਇਹ ਸਿੱਖ ਧਰਮ ਦੇ ਉੱਤਮ ਸਥਾਨਾਂ ਵਿੱਚੋਂ ਇੱਕ ਹੈ। ਇੱਥੇ ਸਿੱਖ ਸੰਗਤ ਅਤੇ ਸਥਾਨਕ ਲਾਮਾ ਦੋਵਾਂ ਦੁਆਰਾ ਮੰਨਤਾਂ ਕੀਤੀ ਜਾਂਦੀ ਸੀ। ਜਿਸ ਦਿਨ ਤੋਂ ਇਸ ਸਥਾਨ ਦਾ ਨਿਰਮਾਣ ਹੋਇਆ ਹੈ, ਉਸ ਦਿਨ ਤੋਂ ਭਾਰਤੀ ਫੌਜ ਇਸ ਦੀ ਸਾਂਭ ਸੰਭਾਲ ਲਈ ਲਗਾਤਾਰ ਯਤਨ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।